ਕਬੱਡੀ ਦਾ ਮਹਾਕੁੰਭ ਜੋ ਵੀਹ ਸਤੰਬਰ ਦਿਨ ਸ਼ਨੀਵਾਰ ਨੂੰ ਦੋ ਹਜ਼ਾਰ ਪੱਚੀ ਨੂੰ ਆਪਾਂ ਨਿਊਯਾਰਕ ਵਿੱਚ ਕਰਾਉਣ ਜਾ ਰਹੇ ਹਾਂ।
ਟੋਟਲੀ ਜਿੰਨੇ ਟਰਾਈ ਸਟੇਟ ਦੇ ਗੁਰੂ ਘਰ ਆ, ਪੰਥਕ ਜਥੇਬੰਦੀਆਂ ਜਾਂ ਸਪੋਰਟਸ ਕਲੱਬਾਂ ਵਾ, ਉਹ ਸਾਰੀਆਂ ਰਲ ਕੇ ਹਿੱਸਾ ਲੈਣ ਡਈਆਂ ਨੇ।
ਸਾਰਿਆਂ ਨੂੰ ਬੇਨਤੀ ਆ ਵੀ ਇਸ ਟੂਰਨਾਮੈਂਟ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਕਿ ਅਸੀਂ ਉਹਨਾਂ ਨੂੰ ਵੀ ਸਪੋਰਟਸ ਦੇ ਨਾਲ ਜੋੜ ਸਕੀਏ।
ਸੋ ਅਸੀਂ ਇਹੀ ਕਾਮਨਾ ਕਰਦੇ ਹਾਂ ਵੀ ਇਸੇ ਤਰ੍ਹਾਂ ਇਹ ਭਰਾ ਜਿਹੜੇ ਹਰ ਇੱਕ ਸਾਲ ਰਲ ਮਿਲ ਕੇ ਰਹਿਣ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਊਯਾਰਕ ਦੇ ਵਿੱਚ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਅਗਲੇ ਮਹੀਨੇ ਹੋਣ ਵਾਲੇ ਇਸ ਟੂਰਨਾਮੈਂਟ ਦੇ ਵਿੱਚ ਵੱਡੇ ਕਬੱਡੀ ਖਿਡਾਰੀ ਹਿੱਸਾ ਲੈਣਗੇ, ਜਿਸ ਦੇ ਲਈ ਕਬੱਡੀ ਪ੍ਰੇਮੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਵੀਹ ਸਤੰਬਰ ਨੂੰ ਨਿਊਯਾਰਕ ਦੇ ਵਿੱਚ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ। ਇਹ tournament Sikh culture society sports group ਦੇ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦਾ ਨਾਮ ਹੈ ਨਿਊਯਾਰਕ ਵਰਲਡ ਕਬੱਡੀ ਕੱਪ। ਇਹ ਕਬੱਡੀ ਕੱਪ ਨਿਊਯਾਰਕ ਦੇ ਸਮੋਕੀ ਪਾਰਕ ਦੇ ਵਿੱਚ ਉਲੀਕਿਆ ਜਾਵੇਗਾ, ਜਿਸ ਦੇ ਵਿੱਚ ਪਹੁੰਚਣ ਦੇ ਲਈ ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ।
ਸਮੂਹ ਨਿਊਯਾਰਕ ਵਾਸੀਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਹਰ ਸਾਲ ਦੀ ਤਰ੍ਹਾਂ Sikh culture society sports group ਵੱਲੋਂ ਜੋ ਕਿ ਕਬੱਡੀ ਇੰਟਰਨੈਸ਼ਨਲ ਟੂਰਨਾਮੈਂਟ ਸਮੋਕੀ ਪਾਰਕ ਵਿਖੇ ਵੀਹ ਸਤੰਬਰ ਨੂੰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ ਤੇ ਜਿੰਨੀਆਂ ਵੀ ਨਿਊਯਾਰਕ ਦੀਆਂ ਸਪੋਰਟਸ ਕਲੱਬਾਂ, ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸੰਗਤੀ ਰੂਪ ਦੇ ਵਿੱਚ ਜਿਹੜਾ ਇਹ ਸਾਂਝਾ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ। ਸਾਰਿਆਂ ਨੂੰ ਬੇਨਤੀ ਆ ਵੀ ਇਸ ਟੂਰਨਾਮੈਂਟ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਕਿ ਅਸੀਂ ਉਹਨਾਂ ਨੂੰ ਵੀ ਸਪੋਰਟਸ ਦੇ ਨਾਲ ਜੋੜ ਸਕੀਏ।
ਜਿਵੇਂ ਕਿ ਸਾਰੇ ਭਰਾਵਾਂ ਨੇ ਦੱਸਿਆ ਕਿ ਕਬੱਡੀ ਦਾ ਮਹਾਕੁੰਭ ਜੋ ਵੀਹ ਸਤੰਬਰ ਦਿਨ ਸ਼ਨੀਵਾਰ ਨੂੰ ਦੋ ਹਜ਼ਾਰ ਪੱਚੀ ਨੂੰ ਆਪਾਂ ਨਿਊਯਾਰਕ ਵਿੱਚ ਕਰਾਉਣ ਜਾ ਰਹੇ ਹਾਂ, ਉਹਦੇ ਵਿੱਚ ਹੁੰਮ ਹੁਮਾ ਕੇ ਸਾਰੀਆਂ ਟੀਮਾਂ ਪਹੁੰਚ ਰਹੀਆਂ ਵਾਂ। ਬਾਕੀ ਮੇਰੇ ਸਾਰੇ ਇੱਥੇ ਜੋ ਨਿਊਯਾਰਕ ਦੇ ਸਾਡੇ ਕਬੱਡੀ ਦੀਆਂ ਫ- ਜੋ ਕਲੱਬਾਂ ਬਣੀਆਂ ਹੋਈਆਂ ਹਨ, ਉਹਨਾਂ ਸਾਰਿਆਂ ਦਾ ਸਹਿਯੋਗ ਸਾਡੇ ਨਾਲ ਹੈਗਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ, ਉਹ ਕਹਿੰਦੇ ਆਪਾਂ ਟੂਰਨਾਮੈਂਟ ਸਾਂਝਾ ਸਾਰਿਆਂ ਨੇ ਰਲ ਕੇ ਕਰਾਉਣਾ ਵਾ, ਸੋ ਸਾਰਿਆਂ ਦਾ ਸਹਿਯੋਗ ਨਾਲ ਆ, ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਟੂਰਨਾਮੈਂਟ ਵਿੱਚ ਪਹੁੰਚਣਾ ਵਾ।
ਸਮੂਹ ਕਬੱਡੀ ਪ੍ਰੇਮੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਵੀਹ ਸਤੰਬਰ ਵੀਹ ਸੌ ਪੱਚੀ ਨੂੰ ਕਬੱਡੀ ਟੂਰਨਾਮੈਂਟ ਜੋ ਸਮੋਕੀ ਪਾਰਕ ਵਿੱਚ ਹੋਣ ਜਾ ਰਿਹਾ ਵਾ, ਉਹਦੇ ਵਿੱਚ ਟੋਟਲੀ ਜਿੰਨੇ ਟਰਾਈ ਸਟੇਟ ਦੇ ਗੁਰੂ ਘਰ ਆ, ਪੰਥਕ ਜਥੇਬੰਦੀਆਂ ਜਾਂ ਸਪੋਰਟਸ ਕਲੱਬਾਂ ਵਾ, ਉਹ ਸਾਰੀਆਂ ਰਲ ਕੇ ਹਿੱਸਾ ਲੈਣ ਡਈਆਂ ਨੇ। ਦਾਸ ਆਪਣੇ ਵੱਲੋਂ ਤੇ ਇਸ ਗੁਰਦੁਆਰਾ ਸਿੱਖ ਸੁਸਾਇਟੀ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਵਾ ਕਿ ਇਸ ਮੇਲੇ ਦੀ ਰੌਣਕ ਵਧਾਓ ਜੀ।
ਇਸ ਕਬੱਡੀ ਕੱਪ ਦੇ ਵਿੱਚ ਵੱਡੇ ਕਬੱਡੀ ਖਿਡਾਰੀ ਹਿੱਸਾ ਲੈਣ ਦੇ ਲਈ ਪਹੁੰਚ ਰਹੇ ਨੇ, ਜਿਸ ਦੀ ਵਿਸ਼ੇਸ਼ ਕਵਰੇਜ Globalpunjabtv ਦੇ ਵੱਲੋਂ ਕੀਤੀ ਜਾਵੇਗੀ। ਇਹ ਵਰਲਡ ਕੱਪ ਕਬੱਡੀ ਪ੍ਰੇਮੀਆਂ ਦੇ ਲਈ ਇੱਕ ਬਹੁਤ ਹੀ ਖੁਸ਼ੀ ਦਾ ਪਲ ਹੈ।
ਕਿ ਬਹੁਤ ਸਾਰੇ ਵੱਡੇ ਪਲੇਅਰਸ ਆਪਸ ਦੇ ਵਿੱਚ ਸਾਨ੍ਹਾਂ ਦੇ ਵਾਂਗ ਭਿੜਦੇ ਨਜ਼ਰ ਆਉਣਗੇ।
ਜਿਵੇਂ ਕਿ ਆਉਣ ਵਾਲੀ ਵੀਹ ਸਤੰਬਰ ਦਿਨ ਸ਼ਨੀਵਾਰ ਨੂੰ ਨਿਊਯਾਰਕ ਦੇ ਰਿਚਮੰਡ ਹਿੱਲ ਦੇ ਜੋ ਪੰਜਾਬੀਆਂ ਦਾ ਗੜ੍ਹ ਹੈ ਸਮੋਕੀ ਪਾਰਕ ਵਿਖੇ, ਜੋ ਕਿ ਸਿੱਖ ਕਲਚਰ ਸਪੋਰਟ ਗਰੁੱਪ ਵੱਲੋਂ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਸਮੁੱਚੇ ਕਲੱਬ ਅਤੇ ਸਮੁੱਚੇ ਜਥੇਬੰਦੀਆਂ, ਗੁਰੂ ਘਰ ਦੇ ਕਮੇਟੀ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੋ ਰਿਹਾ ਹੈ। ਅਸੀਂ ਸਮੁੱਚੀਆਂ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਮੋਕੀ ਪਾਰਕ ਵਿਖੇ ਵੀਹ ਸਤੰਬਰ ਸ਼ਨੀਵਾਰ ਨੂੰ ਹੁੰਮ ਹੁਮਾ ਕੇ ਪਹੁੰਚੋ। ਚੋਟੀ ਦੇ ਪਲੇਅਰ ਆ ਰਹੇ ਨੇ।
ਸਿੱਖ ਕਲਚਰ ਸਪੋਰਟਸ ਕਬੱਡੀ ਵੱਲੋਂ, ਕਲੱਬ ਵੱਲੋਂ ਜੋ ਕਿ ਵੀਹ ਸਤੰਬਰ ਨੂੰ ਸਮੋਕੀ ਪਾਰਕ 'ਚ ਕਬੱਡੀ ਦਾ ਮਹਾਂਕੁੰਭ ਹੋਣ ਜਾ ਰਿਹਾ, ਉਹਦੇ ਵਿੱਚ ਗੁਰਦੁਆਰਾ ਸਾਹਿਬ ਤੇ ਪ੍ਰਬੰਧਕ ਕਮੇਟੀਆਂ, ਜਥੇਬੰਦੀਆਂ, ਨਿਊਯਾਰਕ ਦੇ ਸਪੋਰਟਸ ਕਲੱਬ ਉਹਦੇ ਵਿੱਚ ਇਸ ਟੂਰਨਾਮੈਂਟ ਦੀ ਸਪੋਰਟ ਕਰ ਰਹੇ ਆ। ਸਾਰੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ ਬੇ- ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ। ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਵੱਲੋਂ ਜੋ ਵੀ ਸਾਡੀ ਵਾਸਤੇ ਸੇਵਾ ਲਾਈ ਜਾਏਗੀ, ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ, ਕਿਉਂਕਿ ਇਹ ਜਿਹੜਾ ਉਪਰਾਲਾ ਆ ਭਾਈ ਕੁਲਦੀਪ ਸਿੰਘ ਵੜੈਚ ਤੇ ਜੋ ਕਿ ਭਾਈ ਜੱਬਰ ਸਿੰਘ ਗਰੇਵਾਲ ਬਹੁਤ ਵੱਡਾ ਕ- ਕ- ਕਬੱਡੀਆਂ ਦਾ ਖਿਡਾਰੀਆਂ ਦਾ ਮਾਨ ਸਨਮਾਨ ਕਰਦੇ ਆ। ਸਾਰਿਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ।
ਜਿੱਦਾਂ ਕਿ ਅੱਜ ਤੁਸੀਂ ਦੇਖ ਰਹੇ ਹੋ, ਫਰੈਂਡਸ ਕਲੱਬ ਵੱਲੋਂ ਜਿਹੜਾ ਅੱਜ ਟੂਰਨਾਮੈਂਟ ਇੱਥੇ ਆਰਗੇਨਾਈਜ਼ ਕੀਤਾ ਗਿਆ ਵਾਲੀਬਾਲ ਤੇ ਸੌਕਰ ਦਾ, ਤੇ ਉਸ ਉੱਤੇ ਅੱਜ ਜਿਹੜਾ ਵੀਹ ਸਤੰਬਰ ਨੂੰ ਨੈਕਸਟ ਮੰਥ ਕਬੱਡੀ ਦਾ ਮਹਾਕੁੰਭ ਜਿਹੜਾ ਸਮੋਕੀ ਪਾਰਕ ਵਿੱਚ ਹੋਣ ਜਾ ਰਿਹਾ ਆ, ਉਹਦਾ ਅਸੀਂ ਸਾਰਿਆਂ ਨੇ ਰਲ ਕੇ ਪੋਸਟਰ ਰਿਲੀਜ਼ ਕੀਤਾ। ਬਹੁਤ ਵਧਾਈ ਦੇ ਪਾਤਰ ਨੇ ਸਿੱਖ ਕਲਚਰ ਸੁਸਾਇਟੀ, ਉਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਕੁਲਦੀਪ ਸਿੰਘ ਵੜੈਚ, ਜੱਬਰ ਸਿੰਘ ਗਰੇਵਾਲ, ਸੰਦੀਪ ਸਿੰਘ ਜਿੰਮੀ। ਸੋ ਬਹੁਤ ਧੰਨਤਾ ਦੇ ਯੋਗ ਆ ਇਹ ਸਾਰਾ ਜਿੰਨੀ ਵੀ ਇਹ ਟੀਮ ਆ। ਇਹ ਬਹੁਤ ਵੱਡਾ ਜਿਹੜਾ ਆ ਕਬੱਡੀ ਦਾ ਮਹਾਕੁੰਭ ਜਿਹੜਾ ਕਰਵਾਉਣ ਜਾ ਰਿਹਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਆ ਵੀ ਉੱਥੇ ਹੁੰਮ ਹੁਮਾ ਕੇ ਪੁੱਜੋ। ਤੇ ਬਾਕੀ ਸਾਡਾ ਫਰੈਂਡਸ ਕਲੱਬ ਸ਼ਹੀਦ ਕਰਤਾਰ ਸਿੰਘ ਸਰਾਭਾ ਕਲੱਬ, ਬਿਲਕੁਲ ਅਸੀਂ ਇਹਨਾਂ ਦੇ ਨਾਲ ਆ। ਜਿੱਦਾਂ ਦੀ ਵੀ ਸਾਡੀ ਇਹ ਸੇਵਾ ਲਾਉਣਗੇ, ਅਸੀਂ ਇਹਨਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਮੈਂ ਫਿਰ ਤੋਂ ਅਪੀਲ ਕਰਦਾ ਵੀ ਵੀਹ ਸਤੰਬਰ ਦਿਨ ਸ਼ਨੀਵਾਰ ਨੈਕਸਟ ਮੰਥ ਨੂੰ ਕਬੱਡੀ ਦਾ ਜੋ ਮਹਾਕੁੰਭ ਹੋ ਰਿਹਾ, ਉੱਥੇ ਜ਼ਰੂਰ ਪਹੁੰਚੋ।
ਇਸ ਕਬੱਡੀ ਕੱਪ ਨੂੰ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ, ਸਭਾਵਾਂ, ਜਥੇਬੰਦੀਆਂ, ਸਪੋਰਟਸ ਕਲੱਬਾਂ ਅਤੇ ਲੋਕਾਂ ਦੇ ਵੱਲੋਂ ਸਪੋਰਟ ਕੀਤਾ ਜਾ ਰਿਹਾ ਹੈ, ਜਿੱਥੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਲਈ ਵੀ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਸਰੀਰਕ ਗੇਮਸ ਦੇ ਵੱਲ ਉਤਸ਼ਾਹਿਤ ਕੀਤਾ ਜਾ ਸਕੇ।
ਸੋ ਅੱਜ ਜਿੰਨੇ ਵੀ ਸਮੁੱਚੇ ਖੇਡ ਜਗਤ ਨੂੰ ਪਿਆਰ ਕਰਨ ਵਾਲੇ, ਸੋ ਖੇਡ ਕਬੱਡੀ ਦੇ ਨਾਲ ਹਰ ਇੱਕ ਸਮੇਂ, ਹਰ ਇੱਕ ਟਾਈਮ ਮੌਜੂਦ ਰਹਿਣ ਵਾਲੇ ਇਨਸਾਨ, ਸੋ ਖੇਡ ਪ੍ਰਮੋਟਰ ਔਰ ਸਮੁੱਚੇ ਵੀਰ ਜਿਹੜੇ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਸੋ ਅੱਜ ਇੱਥੇ ਇਸ ਗਰਾਊਂਡ ਦੇ ਵਿੱਚ ਇਕੱਠੇ ਹੋਏ ਆ। ਸੋ ਇਸ ਗਰਾਊਂਡ ਦੇ ਵਿੱਚ ਇਕੱਠੇ ਹੋਣ ਦਾ ਮੇਨ ਮਕਸਦ ਜਿਹੜਾ ਆਉਣ ਵਾਲੀ ਵੀਹ ਸਤੰਬਰ ਨੂੰ ਜਿਹੜਾ ਇੱਕ ਵਰਲਡ ਕੱਪ ਜਿਹੜਾ ਨਿਊਯਾਰਕ ਦੇ ਵਿੱਚ ਕਰਵਾਇਆ ਜਾ ਰਿਹਾ, ਸੋ ਸਾਰੇ ਵੀਰ ਉਸ ਕਬੱਡੀ ਕੱਪ ਦਾ ਜਿਹੜਾ ਵਰਲਡ ਕੱਪ ਦਾ ਪੋਸਟਰ ਰਿਲੀਜ਼ ਕਰਨ ਲਈ ਪੁੱਜੇ ਆ। ਸੋ ਇੱਕ ਅੱਜ ਬਹੁਤ ਖੁਸ਼ੀ ਦੀ ਗੱਲ ਆ, ਜਿਹੜਾ ਵੀਹ ਤਰੀਕ ਨੂੰ ਵਰਲਡ ਕਬੱਡੀ ਕੱਪ ਕਰਵਾਇਆ ਜਾ ਰਿਹਾ। ਸੋ ਸਾਰੀਆਂ ਕਲੱਬਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਵਰਲਡ ਕੱਪ ਨੂੰ ਕਰਵਾ ਰਹੀਆਂ। ਸੋ ਅਸੀਂ ਇਹੀ ਕਾਮਨਾ ਕਰਦੇ ਹਾਂ ਵੀ ਇਸੇ ਤਰ੍ਹਾਂ ਇਹ ਭਰਾ ਜਿਹੜੇ ਹਰ ਇੱਕ ਸਾਲ ਰਲ ਮਿਲ ਕੇ ਰਹਿਣ ਤੇ ਇਹ ਵਰਲਡ ਕਬੱਡੀ ਕੱਪ ਇਸੇ ਤਰ੍ਹਾਂ ਇਹ ਖੇਡਾਂ ਨਿਊਯਾਰਕ ਦੇ ਵਿੱਚ ਹੁੰਦੀਆਂ ਰਹਿਣ। ਸੋ ਕੱਲੇ ਕੱਲੇ ਵੀਰ ਦਾ ਜੇ ਨਾਂ ਲਈਏ, ਲਿਸਟ ਬਹੁਤ ਲੰਮੀ ਹੋ ਜਾਣੀ ਆ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਖੇਡ ਜਗਤ ਵੱਲੋਂ ਇਹ ਬਹੁਤ ਸ਼ਲਾਘਾਯੋਗ ਕਦਮ ਆ। ਸੋ ਸਾਰੀਆਂ ਕਲੱਬਾਂ ਇੱਕ ਮੰਚ ਥੱਲੇ ਇਕੱਠੀਆਂ ਹੋਈਆਂ। ਸੋ ਵੀਹ ਤਰੀਕ ਭੁੱਲਣਾ ਨਾ, ਜਿੱਥੇ ਵੀਹ ਸਤੰਬਰ ਵਰਲਡ ਕੱਪ ਹੋਣਾ, ਦੁਨੀਆ ਦੇ ਚੋਟੀ ਦੇ ਸਟਾਰ ਜਿਹੜੇ ਉਸ ਵਰਲਡ ਕਬੱਡੀ ਕੱਪ ਤੇ ਪੁੱਜਣੇ ਆ।
ਸਿੱਖ ਕਲਚਰ ਸੁਸਾਇਟੀ ਸਪੋਰਟਸ ਗਰੁੱਪ ਵਾਲਿਆਂ ਨੇ ਇੱਕ ਟੂਰਨਾਮੈਂਟ ਅਰੇਂਜ ਕੀਤਾ ਜੀ, ਅ, ਜਿਹੜਾ ਵਰਲਡ ਕਬੱਡੀ ਕੱਪ, ਤੇ ਵੀਹ ਸਤੰਬਰ ਨੂੰ ਸਮੋਕੀ ਪਾਰਕ ਦੇ ਵਿੱਚ ਹੋ ਰਿਹਾ ਜੀ। ਤੇ ਸਾਰਿਆਂ ਨੂੰ ਅਪੀਲ ਹੈ ਜੀ, ਹੁੰਮ ਹੁਮਾ ਕੇ ਪਹੁੰਚੋ ਔਰ ਟੂਰਨਾਮੈਂਟ ਦੀਆਂ ਰੌਣਕਾਂ ਵਧਾਓ ਜੀ।
ਸਿੱਖ ਕਲਚਰ ਸੁਸਾਇਟੀ ਨਿਊਯਾਰਕ ਵੱਲੋਂ ਨਿਊਯਾਰਕ ਵਰਲਡ ਕਬੱਡੀ ਕੱਪ ਜੋ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਮੈਂ ਜਸਪਾਲ ਘੁੱਕਾ, ਸੀਨੀਅਰ ਕਬੱਡੀ ਖਿਡਾਰੀ, ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਆਪ ਸਭ ਸੰਗਤਾਂ ਨੇ ਵੱਧ ਤੋਂ ਵੱਧ ਸਹਿਯੋਗ ਦੇਣਾ ਹੈ ਅਤੇ ਦ- ਮਾਇਆ ਨਾਲ ਵੀ ਸਹਿਯੋਗ ਦਿਓ ਅਤੇ ਵੱਧ ਤੋਂ ਵੱਧ ਟੂਰਨਾਮੈਂਟ ਦੇ ਆਣ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਅਤੇ ਇਸ ਸੁਭਾਗੇ ਸਮੇਂ ਦਾ ਆਨੰਦ ਮਾਣੋ। ਬਹੁਤ ਹੀ ਮਹਾਨ ਖਿਡਾਰੀ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕਰ ਰਹੇ ਆ। ਸੋ ਆਪ ਸਭ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆ- ਆ ਸਵਾਗਤ ਕਰਾਂਗਾ। ਅਸੀਂ ਸਾਰੇ ਸਾਰੀ ਕਮੇਟੀ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜੀ ਕਮੇਟੀ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ। ਗਰੇਵਾਲ ਸਾਹਿਬ, ਬੜੈਚ ਸਾਹਿਬ, ਹੋਰ ਵੀ ਸਾਡੇ ਕੰਗ ਭਰਾ, ਸਾਰਿਆਂ ਦਾ ਬੜਾ ਬਹੁਤ ਬਹੁਤ ਧੰਨਵਾਦ। ਸੋ ਮੈਂ ਆਪ ਸਭ ਨੂੰ ਦੁਬਾਰਾ ਅਪੀਲ ਕਰਦਾ ਹਾਂ ਐਜ਼ ਏ ਸਪੋਰਟਸਮੈਨ, ਕਬੱਡੀ ਖਿਡਾਰੀ ਸਾਬਕਾ, ਕਿ ਜਿੱਥੇ ਮਹਾਨ ਕਬੱਡੀ ਖਿਡਾਰੀ ਅੰਤਰਰਾਸ਼ਟਰੀ ਆ ਰਹੇ ਆ, ਆਪ ਉਹਨਾਂ ਦਾ ਆਣ ਕੇ ਸਵਾਗਤ ਵੀ ਕਰੋ ਅਤੇ ਆਪਣਾ ਅ, ਆਪ ਆਪ ਪਹੁੰਚ ਕੇ ਆਪਦਾ ਮਨੋਰੰਜਨ ਵੀ ਕਰੋ।
ਲਓ ਵੀ ਨਿਊਯਾਰਕ ਨਿਵਾਸੀਓ, ਵੀਹ ਸਤੰਬਰ ਨੂੰ ਵਰਲਡ ਕੱਪ ਕਬੱਡੀ ਦਾ ਹੋ ਰਿਹਾ ਆ ਤੇ ਲੋਕੇਸ਼ਨ ਤੁਹਾਨੂੰ ਜਲਦੀ ਦੱਸ ਦਿਆਂਗੇ, ਜਿਹਦੇ ਵਿੱਚ ਪੰਜਾਬ ਤੋਂ ਆਏ ਹੋਏ ਕਬੱਡੀ ਦੇ ਤਧੰਤਰ ਖਿਡਾਰੀ ਹੁੰਮ ਹੁਮਾ ਕੇ ਪੁੱਜ ਰਹੇ ਨੇ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਵੀਹ ਸਤੰਬਰ ਨੂੰ ਪੁੱਜਣ ਦੀ ਕਿਰਪਾਲਤਾ ਕਰਨੀ।
ਇਹ ਕਬੱਡੀ ਕੱਪ ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਹੋਵੇਗਾ, ਜਿਸ ਸੰਬੰਧੀ ਭਾਈਚਾਰੇ ਦੇ ਵਿੱਚ ਬਹੁਤ ਹੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਹਰ ਪਾਸਿਓਂ ਸਮਰਥਨ ਵੀ ਮਿਲ ਰਿਹਾ ਹੈ। ਸੋ ਤੁਸੀਂ ਆਪਣੇ ਪਰਿਵਾਰਾਂ ਸਮੇਤ ਵੀਹ ਸਤੰਬਰ ਨੂੰ ਪਹੁੰਚੋ ਸਮੋਕੀ ਪਾਰਕ ਨਿਊਯਾਰਕ ਵਿਖੇ ਅਤੇ ਮਾਣੋ ਆਨੰਦ ਮਾਂ ਖੇਡ ਕਬੱਡੀ ਦਾ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.